ਦੇਖੋ ਜੀ, ਜਿਵੇਂ ਹੁਣ ਜਿਮਨੀ ਚੋਣ ਆ ਰਹੀਆਂ ਜੀ ਪਹਿਲਾਂ ਚਾਰ, ਸੋ ਇਹਦੇ ਵਿੱਚ ਸਾਡੇ ਮਾਨਯੋਗ ਪੀਸੀਸੀ ਪ੍ਰਧਾਨ ਵੜਿੰਗ ਸਾਹਿਬ ਤੇ ਸਾਡੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਜੀ ਜੋ ਸਾਨੂੰ ਹਦਾਇਤਾਂ ਦੇਣਗੇ, ਜੋ ਕਾਂਗਰਸ ਪਾਰਟੀ ਦੀ ਹਦਾਇਤ ਆਏਗੀ, ਜੋ ਡਿਊਟੀ ਸਾਡੀ ਲੱਗੇਗੀ, ਅਸੀਂ ਉਹ ਨਿਭਾਵਾਂਗੇ।
ਜੀ। ਜੀ। ਤੇ ਕਾਂਗਰਸ ਪਾਰਟੀ ਦੀ ਕਿਸ ਦੀਆਂ ਗਲਤੀਆਂ ਕਰਕੇ ਥੋੜਾ ਜਿਹਾ ਪਿੱਛੇ ਹਟ ਗਏ ਸੀਗੇ?
ਦੇਖੋ ਜੀ, ਇਹ ਤੇ ਲੋਕਾਂ ਦਾ ਫਤਵਾ ਹੈ ਜੀ। ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ, ਜਿਹੜੇ ਕਿ ਬਦਲਾਅ ਲੋਕ ਚਾਹੁੰਦੇ ਸੀ, ਸੋ ਲੋਕਾਂ ਨੇ ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ, ਪਰ ਇਹ ਲੋਕਾਂ 'ਤੇ ਖਰੇ ਨਹੀਂ ਉਤਰ ਸਕੇ। ਚਾਹੇ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ ਲੇਡੀਜ਼ ਨੂੰ ਦੇਵਾਂਗੇ, ਠੀਕ ਹੈ ਜੀ, ਚਾਹੇ ਹੋਰ ਵੀ ਮੁੱਦੇ ਸੀਗੇ, ਚਾਹੇ ਸਕੂਲ ਨੂੰ ਲੈ ਕੇ ਸੀਗਾ, ਐਜੂਕੇਸ਼ਨ ਨੂੰ, ਨੌਕਰੀਆਂ ਨੂੰ ਲੈ ਕੇ, ਨਸ਼ੇ ਨੂੰ ਲੈ ਕੇ।
ਜੀ। ਰਾਹੁਲ ਗਾਂਧੀ ਦੀ ਜਿਹੜੀ ਹੁਣ ਯਾਤਰਾ ਕੀਤੀ ਸੀ ਭਾਰਤ ਬਚਾਓ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਸਿੱਖਣ ਨੂੰ ਮਿਲਿਆ ਉਹਦੇ ਵਿੱਚ?
ਜੀ ਦੇਖੋ, ਜਿਵੇਂ ਕਿ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਜਿਹੜੀ ਕੀਤੀ, ਇਹਦਾ ਫਾਇਦਾ ਸਾਨੂੰ ਕਾਫੀ ਸਟੇਟ ਦੇ ਵਿੱਚ ਵੇਖਣ ਨੂੰ ਮਿਲਿਆ।
ਜੀ।
ਜੇ ਆਪਾਂ ਲੋਕ ਸਭਾ ਇਲੈਕਸ਼ਨ ਦੀ ਗੱਲ ਕਰੀਏ, ਇਹਦੇ 'ਚ ਵੀ ਸਾਨੂੰ ਕਾਫੀ ਬੈਨੀਫਿਟ ਮਿਲਿਆ ਕਿ ਉਹਨਾਂ ਨੇ ਗਰਾਊਂਡ 'ਤੇ ਆ ਕੇ ਜਿਹੜੀ ਕਿ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਸੋ ਇਸ ਕਰਕੇ ਜਿਹੜਾ ਕਿ ਮੈਨੀਫੈਸਟੋ ਕਾਂਗਰਸ ਪਾਰਟੀ ਨੇ ਬਣਾਇਆ ਸੀ, ਉਹ ਜਿਹੜੀ ਗਰਾਊਂਡ 'ਤੇ ਲੋਕਾਂ ਨਾਲ ਜਿਹੜੀਆਂ ਗੱਲਾਂ ਹੋਈਆਂ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਉਹਦੇ ਬੇਸ 'ਤੇ ਬਣਾਇਆ ਗਿਆ। ਜੇ ਆਪਾਂ ਗੱਲ ਕਰੀਏ, ਸੱਤ ਸੀਟਾਂ ਕਾਂਗਰਸ ਪਾਰਟੀ ਨੇ ਖੜੀਆਂ ਪੰਜਾਬ ਦੇ ਵਿੱਚ ਲੋਕ ਸਭਾ 'ਚ, ਉਹ ਵੀ ਜਿਹੜਾ ਕਿ ਭਾਰਤ ਜੋੜੋ ਯਾਤਰਾ ਕਰਕੇ ਹੀ ਜਿਹੜਾ ਕਿ ਸੰਭਵ ਹੋ ਸਕਿਆ।
ਮਗਰ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ ਜੋ ਨਸ਼ਾ, ਉਹ ਨਹੀਂ ਸੁਣਿਆ ਗਿਆ, ਉਹ ਖਤਮ ਹੀ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ, ਨਾ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਨਾ ਹੁਣ ਦੀਆਂ।
ਜੀ। ਨਹੀਂ ਦੇਖੋ, ਸਤਾਰਾਂ ਸਤਾਰਾਂ ਤੋਂ ਲੈ ਕੇ ਬਾਈ ਤੱਕ ਜੇ ਅਸੀਂ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੇ ਕਿਹਾ ਸੀ ਮੈਂ ਚਾਰ ਹਫ਼ਤੇ ਦੇ ਵਿੱਚ ਲੱਕ ਤੋੜੂੰਗਾ ਤੇ ਉਹਨਾਂ ਨੇ ਲੱਕ ਤੋੜਿਆ। ਬਾਕੀ ਜੇ ਮੈਂ ਗੱਲ ਕਰਾਂ ਨਸ਼ੇ ਦੀ, ਜਿਹੜੀ ਹੁਣ ਇਹ ਸਰਕਾਰ ਆਈ ਹੈ, ਆਪਾਂ ਗੱਲ ਕਰੀਏ ਇੱਕ ਬਹੁਤ ਹੀ ਵਧੀਆ ਨੌਜਵਾਨ ਆਪਾਂ ਸਿੰਗਰ ਆਪਣਾ ਗਵਾਤਾ ਸਿੱਧੂ ਮੂਸੇਵਾਲਾ, ਉਹ ਵੀ ਜਿਹੜਾ ਕਿ ਉਹਨੂੰ ਵੀ ਇਨਸਾਫ, ਉਹਦੇ ਫਾਦਰ ਜਿਹੜਾ ਕਿ ਇਨਸਾਫ ਮੰਗ ਮੰਗ ਥੱਕ ਗਏ, ਉਹਨਾਂ ਨੂੰ ਵੀ ਦਿੱਤਾ ਨਹੀਂ ਗਿਆ।
ਜੀ।
ਨਸ਼ਾ ਤੇ ਆਪਾਂ ਛੱਡ ਦਈਏ ਕਿ ਇਹਨਾਂ ਨੇ ਕਿੱਥੇ ਦੇਣਾ ਹੈ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਪਿੱਛੋਂ ਨਸ਼ਾ ਬੰਦ ਹੋਣਾ ਚਾਹੀਦਾ? ਕਿ ਅੱਜ ਕੱਲ੍ਹ ਸਾਰੇ ਜਵਾਨ ਦੇਖੋ ਤੁਸੀਂ ਕਿਤੇ ਵੀ ਸੜਕਾਂ 'ਤੇ ਆਮ ਪਾਏ ਜਾਂਦੇ ਪਏ ਨੇ ਨਸ਼ਾ। ਪਹਿਲਾਂ ਤਾਂ ਮੁੰਡੇ ਪਾਏ ਜਾਂਦੇ, ਹੁਣ ਦੇਖੋ ਕੁੜੀਆਂ ਤੱਕ ਵੀਡੀਓਜ਼ ਕਈ ਵਾਇਰਲ ਤੁਸੀਂ ਦੇਖੀਆਂ ਹੋਣੀਆਂ, ਤੇ ਇਹ ਬੰਦ ਹੋਣਾ ਚਾਹੀਦਾ।
ਜੀ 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 ਜੀ। ਸੈਂਟਰ ਦਾ ਤੇ ਪਲੱਸ ਗੌਰਮੈਂਟ, ਸਟੇਟ ਗੌਰਮੈਂਟ ਆਪਸ ਦੇ ਵਿੱਚ ਇੱਕ ਮੀਟਿੰਗ ਕਰੇ। ਸੋ ਇਹ ਇੱਕ ਦੋਨਾਂ ਦਾ ਸਾਂਝਾ ਜਿਹੜਾ ਕਿ ਮਿਸ਼ਨ ਹੋਣਾ ਚਾਹੀਦਾ, ਫਿਰ ਇਹ ਨਸ਼ਾ ਜਾ ਕੇ ਬੰਦ ਹੋ ਸਕਦਾ। ਨਾ ਹੀ ਇਕੱਲੀ ਸਟੇਟ ਇਕੱਲੀ ਖਤਮ ਕਰ ਸਕਦੀ ਹੈ, ਨਾ ਹੀ ਸੈਂਟਰ ਕਰ ਸਕਦੀ ਹੈ।
ਕਿ ਨਸ਼ੇ ਕਰਕੇ ਹੀ ਲੋਕ ਮਾਂ ਪਿਓ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਗਲਤ ਸੁਸਾਇਟੀ 'ਚ ਨਾ ਪੈਣ, ਨਸ਼ੇ 'ਚ ਨਾ ਪੈਣ।
ਬਿਲਕੁਲ ਵੀ ਦੇਖੋ, ਨਹੀਂ ਸਹੀ ਗੱਲ ਹੈ, ਬਟ ਇਹ ਹੈ ਵੀ ਬਾਹਰ ਵੀ ਜੇ ਆਪਾਂ ਗੱਲ ਕਰੀਏ, ਬਾਹਰ ਵੀ ਨਸ਼ਾ ਨਹੀਂ ਹੈ ਵੀ ਬਿਲਕੁਲ ਖਤਮ ਹੈ। ਜੇ ਅਮਰੀਕਾ ਕੈਨੇਡਾ ਦੇ ਵਿੱਚ ਵੇਖੀਏ, ਉੱਥੇ ਵੀ ਬਹੁਤ ਜ਼ਿਆਦਾ ਨਸ਼ਾ ਹੈ। ਬਟ ਇਹ ਹੈ ਵੀ ਆਪਾਂ ਨੌਕਰੀਆਂ ਦਈਏ, ਇੱਕ ਨੌਜਵਾਨਾਂ ਨੂੰ ਦੂਸਰੇ ਰਾਹ ਪਾਈਏ ਤੇ ਫਿਰ ਆਪਾਂ ਬਚਾਅ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਸਾਇਆ ਤੇ ਇਸ ਵਕਤ ਮੇਰੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਰਿਤਿਕ ਅਰੋੜਾ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਦੇਖਾਂਗੇ ਕਿ ਕਾਂਗਰਸ ਪਾਰਟੀ ਦਾ ਅੱਗੇ ਦਾ ਕੀ ਪਲਾਨ ਹੈ, ਉਹਨਾਂ ਤੋਂ ਹੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਕਾਂਗਰਸ ਪਾਰਟੀ ਦਾ ਅੱਗੇ ਦਾ ਕੀ ਪਲਾਨ ਹੈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਦੇਖੋ ਜੀ, ਜਿਵੇਂ ਹੁਣ ਜਿਮਨੀ ਚੋਣ ਆ ਰਹੀਆਂ ਜੀ ਪਹਿਲਾਂ ਚਾਰ, ਸੋ ਇਹਦੇ ਵਿੱਚ ਸਾਡੇ ਮਾਨਯੋਗ ਪੀ ਸੀ ਸੀ ਪ੍ਰਧਾਨ ਵੜਿੰਗ ਸਾਹਿਬ ਅਤੇ ਸਾਡੇ ਐਲ ਓ ਪੀ ਪ੍ਰਤਾਪ ਸਿੰਘ ਬਾਜਵਾ ਜੀ ਜੋ ਸਾਨੂੰ ਹਦਾਇਤਾਂ ਦੇਣਗੇ, ਜੋ ਕਾਂਗਰਸ ਪਾਰਟੀ ਦੀ ਹਦਾਇਤ ਆਏਗੀ, ਜੋ ਡਿਊਟੀ ਸਾਡੀ ਲੱਗੇਗੀ, ਅਸੀਂ ਉਹ ਨਿਭਾਵਾਂਗੇ।
ਜੀ। ਜੀ।
ਚਾਰ ਜਿਮਨੀ ਚੋਣਾਂ ਪਲੱਸ ਸਰਪੰਚੀ ਦੀ ਇਲੈਕਸ਼ਨਸ ਅਤੇ ਪਲੱਸ ਕਾਰਪੋਰੇਸ਼ਨ ਦੀ ਇਲੈਕਸ਼ਨ ਜਿਹੜੀ ਆ ਰਹੀ ਹੈ, ਸੋ ਜਲਦ ਤੋਂ ਜਲਦ ਜਦੋਂ ਵੀ ਅਨਾਊਂਸ ਹੋਏਗੀ, ਸਾਡੀ ਜਿਹੜੀ ਕਿ ਵਰਕਿੰਗ ਉਹ ਸਟਾਰਟ ਹੋ ਚੁੱਕੀ ਹੈ। ਸੋ ਜਲਦੀ ਇਹ 'ਤੇ ਅਸੀਂ ਕੰਮ ਕਰਨਾ ਸਟਾਰਟ ਕਰਾਂਗੇ।
ਤੇ ਕਾਂਗਰਸ ਪਾਰਟੀ ਦੀ ਕਿਸ ਦੀਆਂ ਗਲਤੀਆਂ ਕਰਕੇ ਥੋੜ੍ਹਾ ਜਿਹਾ ਪਿੱਛੇ ਹਟ ਗਏ ਸੀਗੇ, ਤੁਹਾਨੂੰ ਲੱਗਦਾ?
ਦੇਖੋ ਜੀ, ਇਹ 'ਤੇ ਲੋਕਾਂ ਦਾ ਫਤਵਾ ਜੀ। ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ, ਜਿਹੜੇ ਕਿ ਬਦਲਾਅ ਲੋਕ ਚਾਹੁੰਦੇ ਸੀ, ਸੋ ਲੋਕਾਂ ਨੇ ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ, ਪਰ ਇਹ ਲੋਕਾਂ 'ਤੇ ਖਰੇ ਨਹੀਂ ਉਤਰ ਸਕੇ। ਚਾਹੇ ਇਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ ਲੇਡੀਜ਼ ਨੂੰ ਦੇਵਾਂਗੇ, ਠੀਕ ਹੈ ਜੀ, ਚਾਹੇ ਹੋਰ ਵੀ ਮੁੱਦੇ ਸੀਗੇ, ਚਾਹੇ ਸਕੂਲ ਨੂੰ ਲੈ ਕੇ ਸੀਗਾ, ਐਜੂਕੇਸ਼ਨ ਨੂੰ, ਨੌਕਰੀਆਂ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਸੋ ਜਿਹੜੇ ਵੀ ਇਹਨਾਂ ਨੇ ਵਾਅਦੇ ਕੀਤੇ, ਲੋਕ ਇਹ ਜਿਹੜੀ ਕਿ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਸੋ
ਜੀ। ਰਾਹੁਲ ਗਾਂਧੀ ਦੀ ਜਿਹੜੀ ਹੁਣ ਯਾਤਰਾ ਕੀਤੀ ਸੀ ਭਾਰਤ ਬਚਾਓ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਸਿੱਖਣ ਨੂੰ ਮਿਲਿਆ ਉਹਦੇ ਵਿੱਚ?
ਇਹ ਦੇਖੋ, ਜਿਵੇਂ ਕਿ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਜਿਹੜੀ ਕੀਤੀ, ਇਹਦਾ ਫਾਇਦਾ ਸਾਨੂੰ ਕਾਫੀ ਸਟੇਟ ਦੇ ਵਿੱਚ ਵੇਖਣ ਨੂੰ ਮਿਲਿਆ।
ਜੀ।
ਜੇ ਆਪਾਂ ਲੋਕ ਸਭਾ ਇਲੈਕਸ਼ਨ ਦੀ ਗੱਲ ਕਰੀਏ, ਇਹਦੇ 'ਚ ਵੀ ਸਾਨੂੰ ਕਾਫੀ ਬੈਨੀਫਿਟ ਮਿਲਿਆ ਕਿ ਉਹਨਾਂ ਨੇ ਗਰਾਊਂਡ 'ਤੇ ਆ ਕੇ ਜਿਹੜੀ ਕਿ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਸੋ ਇਸ ਕਰਕੇ ਜਿਹੜਾ ਕਿ ਮੈਨੀਫੈਸਟੋ ਕਾਂਗਰਸ ਪਾਰਟੀ ਨੇ ਬਣਾਇਆ ਸੀ, ਉਹ ਜਿਹੜੀ ਗਰਾਊਂਡ 'ਤੇ ਲੋਕਾਂ ਨਾਲ ਜਿਹੜੀਆਂ ਗੱਲਾਂ ਹੋਈਆਂ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ, ਉਹਦੇ ਬੇਸ 'ਤੇ ਬਣਾਇਆ ਗਿਆ। ਸੋ ਇਹਦੇ ਵਿੱਚ ਹੀ ਤੇਲੰਗਾਨਾ ਦੇ ਵਿੱਚ ਵੀ ਸਾਡੀ ਸਰਕਾਰ ਬਣੀ, ਹਿਮਾਚਲ ਦੇ ਵਿੱਚ ਵੀ ਬਣੀ। ਜੇ ਆਪਾਂ ਗੱਲ ਕਰੀਏ, ਸੱਤ ਸੀਟਾਂ ਕਾਂਗਰਸ ਪਾਰਟੀ ਨੇ ਖੜੀਆਂ ਪੰਜਾਬ ਦੇ ਵਿੱਚ ਲੋਕ ਸਭਾ 'ਚ, ਉਹ ਵੀ ਜਿਹੜਾ ਕਿ ਭਾਰਤ ਜੋੜੋ ਯਾਤਰਾ ਕਰਕੇ ਹੀ ਜਿਹੜਾ ਕਿ ਸੰਭਵ ਹੋ ਸਕਿਆ। ਸੋ ਇਤਨਾ ਹੀ ਜਿਹੜੀਆਂ ਕਿ ਯਾਤਰਾ ਭਾਰਤ ਜੋੜੋ ਯਾਤਰਾ ਟੂ ਵੀ ਕੀਤੀ ਗਈ ਮਨੀਪੁਰ ਤੋਂ ਲੈ ਕੇ ਮੁੰਬਈ ਤੱਕ। ਸੋ ਇਹ ਜਿਹੜਾ ਬੈਨੀਫਿਟ ਹੈ ਕਾਂਗਰਸ ਪਾਰਟੀ ਨੂੰ ਬਹੁਤ ਮਿਲਿਆ। ਸੋ ਇੱਕ ਇੱਕ ਵਧੀਆ ਉਪਰਾਲਾ ਸੀ। ਇਹ ਜਿਹੜਾ ਉਪਰਾਲਾ ਕੀਤਾ, ਇਹ ਕੋਈ ਵੀ ਪਾਰਟੀ ਨਹੀਂ ਕਰ ਸਕਦੀ। ਨਾ ਪੈਦਲ ਚੱਲ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ ਇੱਕ ਬਹੁਤ ਵੱਡੀ ਗੱਲ ਹੁੰਦੀ
ਮਗਰ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ ਜੋ ਨਸ਼ਾ, ਉਹ ਨਹੀਂ ਸੁਣਿਆ ਗਿਆ, ਉਹ ਖਤਮ ਹੀ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ, ਨਾ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਨਾ ਹੋਣਗੀਆਂ।
ਜੀ। ਨਹੀਂ, ਦੇਖੋ, ਸਤਾਰਾਂ ਤੋਂ ਲੈ ਕੇ ਬਾਈ ਤੱਕ ਜੇ ਅਸੀਂ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਸੀ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੇ ਕਿਹਾ ਸੀ ਮੈਂ ਚਾਰ ਹਫ਼ਤੇ ਦੇ ਵਿੱਚ ਲੱਕ ਤੋੜੂੰਗਾ ਅਤੇ ਉਹਨਾਂ ਨੇ ਲੱਕ ਤੋੜਿਆ। ਬਾਕੀ ਜੇ ਮੈਂ ਗੱਲ ਕਰਾਂ ਨਸ਼ੇ ਦੀ, ਜਿਹੜੀ ਹੁਣ ਇਹ ਸਰਕਾਰ ਆਈ ਹੈ, ਆਪਾਂ ਗੱਲ ਕਰੀਏ ਇੱਕ ਬਹੁਤ ਹੀ ਵਧੀਆ ਨੌਜਵਾਨ ਆਪਾਂ ਸਿੰਗਰ ਆਪਣਾ ਗਵਾਤਾ ਸਿੱਧੂ ਮੂਸੇਵਾਲਾ, ਉਹ ਵੀ ਜਿਹੜਾ ਕਿ ਉਹਨੂੰ ਵੀ ਇਨਸਾਫ, ਉਹਦੇ ਫਾਦਰ ਜਿਹੜਾ ਕਿ ਇਨਸਾਫ ਮੰਗ ਮੰਗ ਥੱਕ ਗਏ, ਉਹਨਾਂ ਨੂੰ ਵੀ ਦਿੱਤਾ ਨਹੀਂ ਗਿਆ।
ਜੀ।
ਨਸ਼ਾ ਤੇ ਆਪਾਂ ਛੱਡ ਦਈਏ ਕਿ ਇਹਨਾਂ ਨੇ ਕਿੱਥੇ ਦੇਣਾ, ਉਹ ਜਿਹੜਾ ਕਿ ਦੋ ਘੰਟੇ ਇਹਨਾਂ ਕੋਲ ਜਿਹੜਾ ਕਿ ਉੱਥੇ ਪੁਲਿਸ ਨਹੀਂ ਉੱਥੇ ਪਹੁੰਚਾਈ ਗਈ, ਨਾਕਾ ਤੱਕ ਨਹੀਂ ਲਾਇਆ ਗਿਆ, ਇਹ ਹਾਲਤ ਹੈ ਸਰਕਾਰ ਦੇ। ਸੋ ਸਾਨੂੰ ਬਹੁਤ ਹੀ ਇੱਕ ਘਾਟਾ ਅੱਜ ਮਹਿਸੂਸ ਹੋ ਰਿਹਾ ਕਿ ਇੱਕ ਐਡਾ ਵੱਡਾ ਕਲਾਕਾਰ ਅਸੀਂ ਆਪਾਂ ਗਵਾ ਚੁੱਕੇ ਹਾਂ।
ਤੇ ਤੁਹਾਨੂੰ ਲੱਗਦਾ ਨਹੀਂ ਕਿ ਪਿੱਛੋਂ ਨਸ਼ਾ ਬੰਦ ਹੋਣਾ ਚਾਹੀਦਾ? ਕਿ ਅੱਜ ਕੱਲ੍ਹ ਸਾਰੇ ਜਵਾਨ ਦੇਖੋ ਤੁਸੀਂ ਕਿਤੇ ਵੀ ਸੜਕਾਂ 'ਤੇ ਆਮ ਪਾਏ ਜਾਂਦੇ ਪਏ ਨੇ ਨਸ਼ਾ। ਪਹਿਲਾਂ ਤਾਂ ਮੁੰਡੇ ਪਾਏ ਜਾਂਦੇ, ਹੁਣ ਦੇਖੋ ਕੁੜੀਆਂ ਤੱਕ ਵੀਡੀਓਜ਼ ਕਈ ਵਾਇਰਲ ਤੁਸੀਂ ਦੇਖੀਆਂ ਹੋਣੀਆਂ।
ਜੀ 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 ਜੀ
ਤੇ ਇਹ ਬੰਦ ਹੋਣਾ ਚਾਹੀਦਾ।
ਜੀ ਬਿਲਕੁਲ ਜੀ, ਇਹ ਇੱਕ ਜੀ ਸੈਂਟਰ ਦਾ ਤੇ ਪਲੱਸ ਗੌਰਮੈਂਟ, ਸਟੇਟ ਗੌਰਮੈਂਟ ਆਪਸ ਦੇ ਵਿੱਚ ਇੱਕ ਮੀਟਿੰਗ ਕਰੇ। ਸੋ ਇਹ ਇੱਕ ਦੋਨਾਂ ਦਾ ਸਾਂਝਾ ਜਿਹੜਾ ਕਿ ਮਿਸ਼ਨ ਹੋਣਾ ਚਾਹੀਦਾ, ਫਿਰ ਇਹ ਨਸ਼ਾ ਜਾ ਕੇ ਬੰਦ ਹੋ ਸਕਦਾ। ਨਾ ਹੀ ਇਕੱਲੀ ਸਟੇਟ ਇਕੱਲੀ ਖਤਮ ਕਰ ਸਕਦੀ ਹੈ, ਨਾ ਹੀ ਸੈਂਟਰ ਕਰ ਸਕਦੀ ਹੈ। ਸੋ ਇਹ ਕਲੈਕਟਿਵਲੀ
ਤੁਹਾਨੂੰ ਲੱਗਦਾ ਕਿ ਨਸ਼ੇ ਕਰਕੇ ਹੀ ਲੋਕ ਮਾਂ ਪਿਓ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਗਲਤ ਸੁਸਾਇਟੀ 'ਚ ਨਾ ਪੈਣ, ਨਸ਼ੇ 'ਚ ਨਾ ਪੈਣ?
ਬਿਲਕੁਲ ਵੀ ਦੇਖੋ, ਨਹੀਂ ਸਹੀ ਗੱਲ ਹੈ, ਬਟ ਇਹ ਹੈ ਵੀ ਬਾਹਰ ਵੀ ਜੇ ਆਪਾਂ ਗੱਲ ਕਰੀਏ, ਬਾਹਰ ਵੀ ਨਸ਼ਾ ਨਹੀਂ ਹੈ ਵੀ ਬਿਲਕੁਲ ਖਤਮ ਹੈ। ਜੇ ਅਮਰੀਕਾ ਕੈਨੇਡਾ ਦੇ ਵਿੱਚ ਵੇਖੀਏ, ਉੱਥੇ ਵੀ ਬਹੁਤ ਜ਼ਿਆਦਾ ਨਸ਼ਾ ਹੈ। ਬਟ ਇਹ ਹੈ ਵੀ ਆਪਾਂ ਨੌਕਰੀਆਂ ਦਈਏ, ਇੱਕ ਨੌਜਵਾਨਾਂ ਨੂੰ ਦੂਸਰੇ ਰਾਹ ਪਾਈਏ ਤੇ ਫਿਰ ਆਪਾਂ ਬਚਾਅ ਕਰ ਸਕਦੇ ਹਾਂ। ਜੇ ਆਪਾਂ ਸਿਰਫ ਗੱਲਾਂ ਹੀ ਮਾਰਨੀਆਂ, ਗੱਲਾਂ ਨਾਲ ਕੁਝ ਵੀ ਨਹੀਂ ਹੱਲ ਹੋਣਾ। ਸੋ ਸਾਨੂੰ ਉਮੀਦ ਹੈ ਕਿ ਲੋਕਾਂ ਨੇ ਜਿਹੜਾ ਫਤਵਾ ਸਾਨੂੰ ਦਿੱਤਾ ਸਤਾਈ ਦੇ ਵਿੱਚ, ਜੇ ਕਾਂਗਰਸ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਅਸੀਂ ਇਹ ਸਾਰੇ ਜਿਹੜੇ ਕਿ ਵਾਅਦੇ ਨੇ ਮੈਨੀਫੈਸਟੋ ਦੇ ਵਿੱਚ ਲਿਖਾਂਗੇ ਤੇ ਹੱਲ ਕਰਾਂਗੇ।
ਜੀ। ਤੁਹਾਨੂੰ ਲੱਗਦਾ ਕਿ ਤੁਹਾਡੀ ਕਾਂਗਰਸ ਪਾਰਟੀ ਆ ਜਾਏਗੀ ਤੇ ਇਹ ਚੀਜ਼ ਨੂੰ ਫਰਕ ਪਏਗਾ?
ਜੀ ਬਿਲਕੁਲ, ਜੋ ਅਸੀਂ ਵਾਅਦੇ ਕੀਤੇ ਸੀ ਉਹ ਅਸੀਂ ਉਹ ਪੂਰੇ ਕੀਤੇ ਸਤਾਰਾਂ ਤੋਂ ਲੈ ਕੇ ਬਾਈ ਤੱਕ, ਚਾਹੇ ਉਹ ਸਮਾਰਟਫੋਨ ਦੀ ਗੱਲ ਸੀ, ਚਾਹੇ ਉਹ ਨਸ਼ੇ ਦੀ ਗੱਲ ਸੀ, ਚਾਹੇ ਸਕੂਲਿੰਗ ਨੂੰ ਅਪਗ੍ਰੇਡ ਕਰਨ ਦੀ ਗੱਲ ਸੀ, ਘਰ ਘਰ ਨੌਕਰੀ ਦੀ ਗੱਲ ਸੀ। ਅਸੀਂ ਹਰ ਇੱਕ ਜਿਹੜਾ ਕਿ ਵਾਅਦਾ, ਚਾਹੇ ਨੌਕਰੀਆਂ ਦੇ ਅਸੀਂ ਪ੍ਰਾਈਵੇਟ ਜਿਹੜੇ ਕਿ ਅਦਾਰਿਆਂ ਤੋਂ ਸੱਦ ਕੇ ਅਸੀਂ ਇੱਕ ਖੁੱਲ੍ਹੇ ਹੀ ਗਰਾਊਂਡ ਦੇ ਵਿੱਚ ਕੰਪ ਚਲਾਉਂਦੇ ਸੀਗੇ ਕਿ ਜਿਹੜੇ ਕਿ ਹਰ ਇੱਕ ਇੱਕ ਆਪਣਾ ਨੌਜਵਾਨ ਉਹ ਰਿਜ਼ਿਊਮ ਆਪਣਾ ਦੇ ਸਕੇ ਅਲੱਗ ਅਲੱਗ ਕੰਪਨੀਜ਼ ਨੂੰ, ਤਾਂ ਕਿ ਉਹਨੂੰ ਨੌਕਰੀ ਮਿਲ ਸਕੇ। ਸੋ ਜਿਹੜੇ ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹ ਜ਼ਰੂਰ ਪੂਰੇ ਕੀਤੇ ਹੈ। ਸਤਾਈ ਦੇ ਵਿੱਚ ਅਸੀਂ ਵੀ ਮੈਨੀਫੈਸਟੋ ਜਿਹੜਾ ਕਿ ਬਣਾਵਾਂਗੇ, ਉਹ ਜ਼ਰੂਰ ਜੇ ਸਰਕਾਰ ਆਉਂਦੀ ਹੈ ਹੱਲ ਕਰਾਂਗੇ।
ਤੇ ਆਪਣੇ ਨਵਜੋਤ ਸਿੰਘ ਸਿੱਧੂ ਜੀ ਕਾਫੀ ਚਿਰ ਤੋਂ ਗਾਇਬ ਨੇ, ਆਪਣੇ ਲੋਕਾਂ ਤੋਂ, ਆਪਣੀ ਜਨਤਾ ਤੋਂ ਕਾਫੀ ਦੂਰ ਨੇ, ਉਹਨਾਂ ਦੇ ਬਾਰੇ ਕੁਝ ਪਤਾ?
ਜੀ ਜੀ ਦੇਖੋ ਜੀ, ਉਹਨਾਂ ਦੀ ਵਾਈਫ ਨੂੰ ਜਿਹੜਾ ਕਿ ਕੈਂਸਰ ਸੀਗਾ, ਇਸ ਕਰਕੇ ਉਹ ਥੋੜ੍ਹਾ ਦੂਰ ਹੋਏ ਨੇ ਜੀ, ਉਹ ਉੱਧਰ ਨੇ ਬਿਜ਼ੀ। ਸੋ ਜਲਦੀ ਹੀ ਉਹ ਮਿਲਣ।
ਵਾਪਿਸ ਆਉਣਗੇ ਪਾਰਟੀ 'ਚ?
ਜੀ ਦੇਖੋ, ਇਹ ਤਾਂ ਉਹਨਾਂ ਦਾ ਫੈਸਲਾ ਜੀ, ਜੋ ਉਹਨਾਂ ਨੂੰ ਠੀਕ ਲੱਗੇਗਾ। ਬਾਕੀ ਉਹ ਹਾਈ ਕਮਾਂਡ ਨੂੰ ਮਿਲੇ ਵੀ ਸੀ ਪਿਛਲੇ ਥੋੜ੍ਹੇ ਦਿਨਾਂ 'ਚ। ਸੋ ਬਾਕੀ ਜੋ ਉਹਨਾਂ ਦਾ ਫੈਸਲਾ ਹੋਏਗਾ ਉਹਨਾਂ 'ਤੇ ਨਿਰਭਰ ਹੈ ਜੀ।
ਜੇ ਕਾਂਗਰਸ ਪਾਰਟੀ ਹੁਣ ਇਸ ਵਾਰ ਆ ਜਾਂਦੀ ਹੈ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ, ਕੀ ਕਰੋਗੇ ਨਵਾਂ ਉਪਰਾਲਾ?
ਜੀ ਦੇਖੋ ਜੀ, ਹੱਲ ਤਾਂ ਇਹੀ ਹੈ ਵੀ ਉਪਰਾਲਾ ਇਹ ਹੁੰਦਾ ਜੀ ਲੋਕਾਂ ਦੀ ਜਿਹੜੀਆਂ ਕਿ ਮੁਸ਼ਕਲਾਂ ਨੇ, ਚਾਹੇ ਜੇ ਆਪਾਂ ਅੱਜ ਘਰ ਘਰ ਦੀ ਗੱਲ ਲਾ ਲਈਏ, ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋਈ, ਸਰਪੰਚੀ ਦੀ ਇਲੈਕਸ਼ਨ ਨਹੀਂ ਹੋਈ, ਸੀਵਰੇਜ ਦਾ ਅੰਮ੍ਰਿਤਸਰ ਦੇ ਵਿੱਚ ਬਹੁਤ ਬੁਰਾ ਹਾਲ ਹੋ ਚੁੱਕਾ।
ਜੀ।
ਠੀਕ ਹੈ ਜੀ, ਗਲੀਆਂ ਨਾਲੀਆਂ ਬਣਨ ਵਾਲੀਆਂ ਉਹ ਨਹੀਂ ਹੋਈਆਂ, ਕਿਸੇ ਦੀ ਸੁਣਵਾਈ ਨਹੀਂ ਹੋ ਰਹੀ, ਕੋਈ ਕਾਉਂਸਲਰ ਨਹੀਂ ਹੈ। ਸੋ ਇਹ ਜਿਹੜੀਆਂ ਮੁਸ਼ਕਲਾਂ ਨੇ, ਚਾਹੇ ਨਸ਼ੇ ਦੀ ਗੱਲ ਹੈ, ਜੇ ਕਾਂਗਰਸ ਪਾਰਟੀ ਦੀ ਸਰਕਾਰ ਸਤਾਈ ਦੇ ਵਿੱਚ ਆਉਂਦੀ ਹੈ, ਇਕੱਲਾ ਇਕੱਲਾ ਜਿਹੜਾ ਅਸੀਂ ਵਾਅਦਾ ਕਰਾਂਗੇ ਉਹ ਪੂਰਾ ਕਰਾਂਗੇ।
ਤੇ ਪੰਜਾਬ ਯੂਨੀਵਰਸਿਟੀ ਦੇ ਜੋ ਇਲੈਕਸ਼ਨ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੀ ਬਿਲਕੁਲ ਜੀ, ਪੰਜਾਬ ਯੂਨੀਵਰਸਿਟੀ 'ਚ ਹੁਣੀ ਥੋੜ੍ਹਾ ਚਿਰ ਪਹਿਲਾਂ ਰਿਜ਼ਲਟ ਆ ਕੇ ਹਟਿਆ, ਜਿਹੜਾ ਕਿ ਵਾਈਸ ਪ੍ਰੈਜ਼ੀਡੈਂਟ ਹੈ ਸਾਡਾ, ਉਹ N S U I Congress party ਵੱਲੋਂ ਬਣਿਆ। ਸੋ ਜਿਹੜਾ ਪ੍ਰੈਜ਼ੀਡੈਂਟ ਸੀਗਾ ਬਣਿਆ ਆਜ਼ਾਦ, ਉਹ ਵੀ ਪਹਿਲਾਂ ਐਨ ਐਸ ਯੂ ਆਈ ਵਿੱਚੋਂ ਹੀ ਗਿਆ ਜੀ ਉਹ। ਸੋ ਬਿਲਕੁਲ ਇਹ ਪਿਛਲੇ ਸਾਲ ਸਾਡਾ ਐਨ ਐਸ ਯੂ ਆਈ ਦਾ ਜਿਹੜਾ ਪ੍ਰਧਾਨ ਜਤਿੰਦਰ ਸਿੰਘ ਬਣਿਆ ਸੀ। ਸੋ ਜਿਹੜੇ ਉਹਨੇ ਮੈਨੀਫੈਸਟੋ ਦੇ ਵਿੱਚ ਵਾਅਦੇ ਲਿਖੇ ਸੀ, ਉਹਨੇ ਪੂਰੇ ਕੀਤੇ। ਬਾਕੀ ਇਹ ਸਟੂਡੈਂਟ ਦਾ ਫਤਵਾ ਜੀ, ਜਿਹਨੂੰ ਸਟੂਡੈਂਟ ਦੇਣਾ ਚਾਹਣ। ਇਹ ਇੱਕ ਇੱਥੋਂ ਹੀ ਜਿਹੜੇ ਨੌਜਵਾਨ ਜਿਹੜੇ ਕਿ ਪੋਲੀਟੀਕਲ ਬਣ ਕੇ ਬਾਹਰ ਆਉਂਦੇ ਨੇ ਪੰਜਾਬ ਯੂਨੀਵਰਸਿਟੀ ਚੋਂ ਹੀ। ਸੋ ਉਮੀਦ ਹੈ ਜੀ ਅੱਗੇ ਵੀ ਇਸ ਤਰ੍ਹਾਂ ਇਲੈਕਸ਼ਨਸ ਚੱਲਣਗੀਆਂ ਤੇ ਜਿਹੜੇ ਨਵੇਂ ਨੌਜਵਾਨ ਨੇ ਉਹ ਆਉਣਗੇ ਜੀ ਪੰਜਾਬ ਯੂਨੀਵਰਸਿਟੀ 'ਚੋਂ।
ਤੇ ਮੇਰੇ ਇੱਕ ਆਖਰੀ ਕੁਐਸਚਨ ਕਿ ਜੇਕਰ ਕਾਂਗਰਸ ਪਾਰਟੀ ਆ ਜਾਂਦੀ ਹੈ ਤੇ ਕੌਣ ਮੁੱਖ ਮੰਤਰੀ ਕੌਣ ਬਣੇਗਾ, ਤੁਹਾਨੂੰ ਕੀ ਲੱਗਦਾ?
ਜੀ ਜੀ ਦੇਖੋ ਜੀ, ਕਦੀ ਵੀ ਅਸੀਂ ਇਹ ਪਹਿਲਾਂ ਹੁੰਦਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਜੀ ਵੇਲੇ ਵੀ ਉਹਨਾਂ ਨੂੰ ਅਨਾਉਂਸ ਕਰੋ ਤੇ ਫਿਰ ਹੀ ਅੱਗੇ ਪਾਰਟੀ ਦਾ ਕੰਮ ਚੱਲਦਾ ਸੀ। ਬਟ ਜੇ ਆਪਾਂ ਹੁਣ ਇਹ ਗੱਲ ਕਰੀਏ ਹਿਮਾਚਲ ਦੀ, ਤੇਲੰਗਾਨਾ ਦੀ, ਚਾਹੇ ਕੋਈ ਵੀ ਗੱਲ ਕਰੀਏ, ਹਰਿਆਣੇ ਦੀ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ, ਅਸੀਂ ਕੋਈ ਵੀ ਕੋਈ ਮੁੱਖ ਮੰਤਰੀ ਅਨਾਉਂਸ ਨਹੀਂ ਕੀਤਾ। ਸੋ ਇਹ ਜਿੱਤਣ ਤੋਂ ਬਾਅਦ ਹੁੰਦਾ, ਜੋ ਹਾਈ ਕਮਾਂਡ ਡਿਸੀਜਨ ਲੈਂਦੀ ਹੈ, ਜੋ ਐਮ ਐਲ ਏ ਡਿਸੀਜਨ ਲੈਂਦੇ ਨੇ, ਉਸ ਹਿਸਾਬ ਨਾਲ ਮੁੱਖ ਮੰਤਰੀ ਬਣਦਾ।
ਇਹ ਸੀ ਮੇਰੇ ਨਾਲ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਰਿਤਿਕ ਅਰੋੜਾ ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।